ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਆਲੂ ਅਤੇ ਬ੍ਰੈਡਾਂ ਦੇ ਨਾਲ ਤਿਆਰ ਹੋਣ ਵਾਲੇ ਟੇਸਟੀ ਜਿਹੇ ਸਨੈਕਸ, ਜੋ ਕਿ ਤੁਸੀਂ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਕਰਕੇ ਖਾ ਸਕਦੇ ਆ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਅਸੀਂ ਇੱਕ ਬਾਊਲ ਦੇ ਵਿੱਚ ਚਾਰ ਉਬਲੇ ਹੋਏ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲਵਾਂਗੇ। ਉਸ ਤੋਂ ਬਾਅਦ ਉਹਦੇ ਵਿੱਚ ਇੱਕ ਬਾਰੀਕ ਕੱਟਿਆ ਹੋਇਆ ਪਿਆਜ਼ ਪਾ ਲਵਾਂਗੇ, ਦੋ ਬਾਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਲਵਾਂਗੇ, ਸਵਾਦ ਅਨੁਸਾਰ ਨਮਕ ਪਾ ਲਵਾਂਗੇ, ਅੱਧਾ ਚਮਚ ਜੀਰਾ ਪਾਊਡਰ ਪਾ ਲਵਾਂਗੇ, ਅੱਧਾ ਚਮਚ ਹੀ ਚਾਟ ਮਸਾਲਾ ਪਾ ਲਵਾਂਗੇ, ਚਮਚੇ ਦਾ ਚੌਥਾ ਹਿੱਸਾ ਕਾਲੀਆਂ ਮਿਰਚਾਂ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਹੀ ਲਾਲ ਮਿਰਚ ਪਾਊਡਰ ਪਾ ਲਵਾਂਗੇ, ਦੋ ਚਮਚ ਕੌਰਨਫਲਾਰ ਦੇ ਪਾ ਲਵਾਂਗੇ। ਤੁਸੀਂ ਚਾਹੋ ਤਾਂ ਇੱਥੇ ਚੌਲਾਂ ਦਾ ਆਟਾ ਵੀ ਪਾ ਸਕਦੇ ਆ। ਅੱਧੀ ਕੌਲੀ ਬ੍ਰੈਡ ਕ੍ਰਮ ਦੀ ਪਾ ਲਵਾਂਗੇ ਅਤੇ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ, ਤਾਂ ਜੋ ਸਾਡੇ ਸਾਰੇ ਮਸਾਲੇ ਜਿਹੜੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਹੋ ਜਾਣ। ਤੁਸੀਂ ਇੱਥੇ ਆਪਣੇ ਟੇਸਟ ਅਨੁਸਾਰ ਹੋਰ ਵੀ ਮਸਾਲੇ ਐਡ ਕਰ ਸਕਦੇ ਆ ਜੋ ਤੁਹਾਨੂੰ ਪਸੰਦ ਹੋਣ। ਚੰਗੀ ਤਰ੍ਹਾਂ ਦੇ ਨਾਲ ਆਲੂਆਂ ਦੇ ਵਿੱਚ ਸਾਰੇ ਮਸਾਲਿਆਂ ਨੂੰ ਮਿਕਸ ਕਰਨ ਤੋਂ ਬਾਅਦ ਸਾਡਾ ਜਿਹੜਾ ਡੋ ਆ, ਉਹ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਤਿਆਰ ਹੋ ਗਿਆ ਆ। ਹੁਣ ਅਸੀਂ ਆਪਣੇ ਸਨੈਕਸ ਜਿਹੜੇ ਆ ਉਹ ਬਣਾਉਣੇ ਸਟਾਰਟ ਕਰ ਦਿੰਦੇ ਆ। ਅਸੀਂ ਇੱਥੇ ਇੱਕ ਪਲੇਟ ਲੈ ਲੈਂਦੇ ਆ। ਆਲੂਆਂ ਦਾ ਥੋੜ੍ਹਾ ਜਿਹਾ ਮਿਸ਼ਰਣ ਹੱਥਾਂ ਦੇ ਵਿੱਚ ਲੈ ਕੇ ਅਸੀਂ ਇਸ ਨੂੰ ਸਿਲੰਡਰ ਸ਼ੇਪ ਦੇ ਵਿੱਚ ਜਿਹੜਾ ਬਣਾ ਲੈਂਦੇ ਆ। ਤੁਸੀਂ ਇੱਥੇ ਆਲੂਆਂ ਨੂੰ ਕੋਈ ਵੀ ਸ਼ੇਪ ਦੇਣਾ ਚਾਹੋ ਤਾਂ ਦੇ ਸਕਦੇ ਆ। ਅਗਰ ਤੁਸੀਂ ਗੋਲ ਬਣਾਉਣਾ ਚਾਹੋ ਤਾਂ ਗੋਲ ਸਨੈਕਸ ਬਣਾ ਸਕਦੇ ਆ, ਪਰ ਅਸੀਂ ਇੱਥੇ ਆਲੂਆਂ ਨੂੰ ਸਿਲੰਡਰ ਸ਼ੇਪ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਸਾਡੇ ਜਿਹੜੇ ਆਲੂ ਆ, ਉਹਨਾਂ ਨੂੰ ਅਸੀਂ ਸਿਲੰਡਰ ਸ਼ੇਪ ਦੇ ਵਿੱਚ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਸੇਮ ਇਸੇ ਤਰੀਕੇ ਦੇ ਨਾਲ ਅਸੀਂ ਬਾਕੀ ਆਲੂਆਂ ਦੇ ਸਨੈਕਸ ਵੀ ਬਣਾ ਕੇ ਇੱਕ ਪਲੇਟ ਦੇ ਵਿੱਚ ਤਿਆਰ ਕਰ ਲਏ ਹਨ। ਹੁਣ ਅਸੀਂ ਇਹਨਾਂ ਆਲੂਆਂ ਦੇ ਸਨੈਕਸ ਦੀ ਕੋਟਿੰਗ ਕਰਨ ਦੇ ਲਈ ਇੱਕ ਸਲਰੀ ਤਿਆਰ ਕਰ ਲੈਂਦੇ ਹਾਂ। ਉਹਦੇ ਲਈ ਅਸੀਂ ਇੱਕ ਬਾਊਲ ਲੈ ਲੈਂਦੇ ਹਾਂ। ਉਹਦੇ ਵਿੱਚ ਅਸੀਂ ਤਿੰਨ ਚਮਚ ਕੌਰਨਫਲਾਰ ਦੇ ਲੈ ਲੈਂਦੇ ਹਾਂ, ਤਿੰਨ ਚਮਚ ਹੀ ਅਸੀਂ ਇੱਥੇ ਮੈਦਾ ਲੈ ਲਵਾਂਗੇ, ਸਵਾਦ ਅਨੁਸਾਰ ਅਸੀਂ ਨਮਕ ਲੈ ਲਵਾਂਗੇ। ਸਲਰੀ ਨੂੰ ਕਲਰਫੁਲ ਬਣਾਉਣ ਦੇ ਲਈ ਚਮਚੇ ਦਾ ਚੌਥਾ ਹਿੱਸਾ ਲਾਲ ਮਿਰਚ ਪਾਊਡਰ ਲੈ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਗਾੜ੍ਹੀ ਸਲਰੀ ਜਿਹੜੀ ਅਸੀਂ ਤਿਆਰ ਕਰ ਲਵਾਂਗੇ। ਅਸੀਂ ਇੱਕ ਚਮਚਾ ਲੈ ਕੇ ਚੰਗੀ ਤਰ੍ਹਾਂ ਦੇ ਨਾਲ ਕੌਰਨਫਲਾਰ ਅਤੇ ਮੈਦੇ ਨੂੰ ਪਾਣੀ ਦੇ ਵਿੱਚ ਮਿਕਸ ਕਰ ਦੇਵਾਂਗੇ ਅਤੇ ਇੱਕ ਗਾੜ੍ਹਾ ਜਿਹਾ ਘੋਲ ਜਿਹੜਾ ਆ ਤਿਆਰ ਕਰ ਲਵਾਂਗੇ। ਆਲੂ ਬ੍ਰੈਡ ਦੇ ਸਨੈਕਸਾਂ ਨੂੰ ਕੋਟਿੰਗ ਕਰਨ ਦੇ ਲਈ ਇਹ ਘੋਲ ਬਹੁਤ ਜ਼ਰੂਰੀ ਹੁੰਦਾ ਹੈ। ਇਸ ਦੇ ਨਾਲ ਜਿਹੜਾ ਤੇਲ ਆ ਉਹ ਅੰਦਰ ਤੱਕ ਨਹੀਂ ਜਾਂਦਾ ਅਤੇ ਸਾਡੇ ਜਿਹੜੇ ਸਨੈਕਸ ਆ ਉਹ ਬਹੁਤ ਹੀ ਕ੍ਰਿਸਪੀ ਬਣਦੇ ਆ। ਸਲਰੀ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਹੁਣ ਅਸੀਂ ਆਪਣੇ ਆਲੂ ਬ੍ਰੈਡ ਦੇ ਸਨੈਕਸਾਂ ਨੂੰ ਕੋਟਿੰਗ ਕਰਨ ਦੇ ਲਈ ਇੱਕ ਪਲੇਟ ਲੈ ਲੈਂਦੇ ਆ। ਉਹਦੇ ਵਿੱਚ ਅਸੀਂ ਬ੍ਰੈਡ ਕ੍ਰਮ ਲੈ ਲੈਂਦੇ ਆ। ਤੁਸੀਂ ਚਾਹੋ ਤਾਂ ਘਰ ਦੇ ਵਿੱਚ ਬ੍ਰੈਡ ਜਿਹੜੇ ਹੁੰਦੇ ਉਹਨਾਂ ਨੂੰ ਪੀਸ ਕੇ ਉਹਨਾਂ ਦਾ ਚੂਰਾ ਬਣਾ ਸਕਦੇ ਆ। ਹੁਣ ਅਸੀਂ ਆਪਣੇ ਆਲੂ ਬ੍ਰੈਡ ਦੇ ਸਨੈਕਸ ਲੈ ਕੇ ਸਲਰੀ ਦੇ ਵਿੱਚ ਡਿਪ ਕਰਕੇ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਕੋਟ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੱਢ ਕੇ ਬ੍ਰੈਡ ਕ੍ਰਮ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਲਗਾ ਲਵਾਂਗੇ।
ਸਨੈਕਸਾਂ ਉੱਪਰ ਚੰਗੀ ਤਰ੍ਹਾਂ ਦੇ ਨਾਲ ਬ੍ਰੈਡ ਕ੍ਰਮ ਲਗਾਉਣ ਤੋਂ ਬਾਅਦ ਹੁਣ ਇਹ ਤਲਣ ਲਈ ਬਿਲਕੁਲ ਤਿਆਰ ਹੋ ਗਏ ਆ। ਇਸੇ ਤਰੀਕੇ ਦੇ ਨਾਲ ਅਸੀਂ ਬਾਕੀ ਸਨੈਕਸਾਂ ਨੂੰ ਵੀ ਕੋਟਿੰਗ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਆ ਕਿ ਸਾਡੇ ਜਿਹੜੇ ਸਨੈਕਸ ਆ, ਹੁਣ ਉਹ ਤਲਣ ਦੇ ਲਈ ਬਿਲਕੁਲ ਤਿਆਰ ਹੋ ਗਏ ਆ। ਦੂਸਰੀ ਸਾਈਡ ਅਸੀਂ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲੈਂਦੇ ਆ। ਗਰਮਾ ਗਰਮ ਤੇਲ ਦੇ ਵਿੱਚ ਅਸੀਂ ਆਪਣੇ ਸਨੈਕਸ ਜਿਹੜੇ ਆ ਉਹ ਪਾ ਦਿੰਦੇ ਆ। ਅਸੀਂ ਇੱਕ ਇੱਕ ਕਰਕੇ ਸਾਰੇ ਸਨੈਕਸ ਕੜਾਈ ਦੇ ਵਿੱਚ ਪਾ ਦਿੰਦੇ ਆ। ਜਦੋਂ ਸਾਡੇ ਆਲੂ ਬ੍ਰੈਡ ਦੇ ਸਨੈਕਸ ਇੱਕ ਸਾਈਡ ਤੋਂ ਗੋਲਡਨ ਬਰਾਊਨ ਹੋ ਜਾਣ, ਤਾਂ ਅਸੀਂ ਪਲਟ ਕੇ ਉਹਨਾਂ ਨੂੰ ਦੂਸਰੀ ਸਾਈਡ ਤੋਂ ਵੀ ਸੇਮ ਗੋਲਡਨ ਬਰਾਊਨ ਕਰ ਲਵਾਂਗੇ। ਹੁਣ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਬਰਥਡੇ ਪਾਰਟੀ ਜਾਂ ਫਿਰ ਫੰਕਸ਼ਨ ਹੋਵੇ, ਤੁਸੀਂ ਇਹ ਆਲੂ ਬ੍ਰੈਡ ਦੇ ਸਨੈਕਸ ਜ਼ਰੂਰ ਟਰਾਈ ਕਰਿਓ ਅਤੇ ਸਾਰਿਆਂ ਨੂੰ ਬਣਾ ਕੇ ਖਵਾਇਓ। ਜਦ ਤੱਕ ਸਾਡੇ ਆਲੂ ਬ੍ਰੈਡ ਦੇ ਸਨੈਕਸ ਗੋਲਡਨ ਬਰਾਊਨ ਹੋ ਰਹੇ ਆ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇੱਧਰ ਸਾਡੇ ਸਨੈਕਸਾਂ ਨੂੰ ਪਕਾਉਂਦੇ ਹੋਏ ਪੰਜ ਮਿੰਟ ਹੋ ਗਏ ਆ ਤੇ ਸਾਡੇ ਸਨੈਕਸ ਜਿਹੜੇ ਆ ਚੰਗੀ ਤਰ੍ਹਾਂ ਦੇ ਨਾਲ ਗੋਲਡਨ ਬਰਾਊਨ ਹੋ ਗਏ ਆ। ਹੁਣ ਅਸੀਂ ਸਨੈਕਸਾਂ ਨੂੰ ਹੋਰ ਨਹੀਂ ਪਕਾਵਾਂਗੇ। ਤੁਸੀਂ ਦੇਖ ਸਕਦੇ ਆ ਕਿ ਸਾਡੇ ਆਲੂ ਬ੍ਰੈਡ ਦੇ ਸਨੈਕਸ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਇੱਕ ਛਾਨਣੀ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਇਹਨਾਂ ਦਾ ਐਕਸਟਰਾ ਤੇਲ ਸਾਰਾ ਨਿਚੜ ਜਾਵੇ। ਸਾਡੇ ਸਨੈਕਸ ਬਿਲਕੁਲ ਬਣ ਕੇ ਰੈਡੀ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ ਅਤੇ ਟੋਮੈਟੋ ਕੈਚਅਪ ਦੇ ਨਾਲ ਸਰਵ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਆ ਕਿ ਸਾਡੇ ਆਲੂ ਬ੍ਰੈਡ ਦੇ ਸਨੈਕਸ ਕਿੰਨੇ ਕ੍ਰਿਸਪੀ ਬਣੇ ਹਨ। ਜਿੰਨੇ ਸੋਹਣੇ ਇਹ ਦੇਖਣ ਨੂੰ ਲੱਗ ਰਹੇ ਹਨ, ਖਾਣੇ ਨੂੰ ਉਸ ਤੋਂ ਕਿਤੇ ਵੱਧ ਸਵਾਦ ਹੋਣਗੇ। ਉਮੀਦ ਕਰਦੀ ਹਾਂ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਅੱਜ ਦੀ ਮੇਰੀ ਇਹ ਆਲੂ ਬ੍ਰੈਡ ਦੇ ਸਨੈਕਸ ਬਣਾਉਣ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।